ਆ ਵੀ ਮੈਂ ਬਾਹਰ ਜਾਣਾ, ਮੈਂ ਇੱਥੇ ਕੰਮ ਨਹੀਂ ਕਰਨਾ, ਹਨਾ? ਤੇ ਤੁਹਾਡੇ ਪਰਿਵਾਰ 'ਚ ਵੱਖਰੀ ਚੀਜ਼ ਸੀ, ਤੁਹਾਡਾ ਬੇਟਾ ਕਹਿੰਦਾ ਸੀ ਮੈਂ ਜਾਣਾ ਨਹੀਂ, ਤੁਸੀਂ ਕਹਿੰਦੇ ਸੀ ਬਾਹਰ ਜਾ, ਤੇ ਫੇਰ ਬਾਈ ਇੱਕ ਸਾਲ ਬਾਅਦ ਵਾਪਸ ਆ ਗਿਆ।
ਮੇਰਾ ਪਹਿਲਾਂ ਵੀਰ ਜੀ ਵੱਡਾ ਮੁੰਡਾ ਗਿਆ ਵਾ ਇੰਗਲੈਂਡ ਦੇ ਵਿੱਚ। ਇਹਦਾ ਚੰਗਾ ਭਲਾ ਕੰਮ ਸੀਗਾ ਇੱਥੇ, ਸ਼ੋਰੂਮ ਸੀਗਾ ਕੱਪੜੇ ਦਾ। ਇਹਦਾ ਜਾਣ ਦਾ ਕੋਈ ਇਰਾਦਾ ਵੀ ਨਹੀਂ ਸੀਗਾ, ਤੇ ਜਿਵੇਂ ਹੁਣ ਭੇਡ ਚਾਲ ਲੱਗੀ ਹੋਈ ਹੈ ਲਗਾਤਾਰ ਵੀ ਜਾਣਾ ਜਾਣਾ। ਹੁਣ ਮੈਨੂੰ ਵੀ ਹੁੰਦਾ ਵੀ ਇੱਕ ਚਲਾ ਗਿਆ ਤੇ ਚੱਲ ਹੁਣ ਦੂਜੇ ਨੂੰ ਵੀ ਭੇਜਦਾ।
ਕੱਪੜੇ ਦੀ ਸ਼ੋਪ ਸੀਗੀ, ਜਿੰਨੇ ਮੈਂ ਫੀਸ ਭਰੀ ਆ, ਮੈਂ ਇਹ ਕੈਲਕੂਲੇਸ਼ਨ ਮਾਰਦਾ ਸੀਗਾ ਵੀ ਇੰਨੇ ਕੁ ਪੈਸੇ ਡੈਡੀ ਮੈਨੂੰ ਦੇ ਦੇਵੇ ਵੀ ਮੈਂ ਇੱਕ ਸ਼ੋਪ ਹੋਰ ਪਾ ਲੂੰਗਾ ਆਪਣੀ। ਹੁਣ ਮੈਂ ਇਕੱਲਾ ਜੈਂਟਸ ਦਾ ਕੰਮ ਕਰਦਾ, ਵੀ ਹੋਰ ਮੈਂ ਇੰਨੇ ਪੈਸੇ ਪਾ ਕੇ ਮੈਂ ਲੇਡੀਜ਼ ਦਾ ਵੀ ਕਰੂੰਗਾ।
ਤੇ ਅੰਕਲ ਜੀ ਇਹ ਸੋਚਦੇ ਸੀ ਵੀ ਤੈਨੂੰ ਬਾਹਰ ਭੇਜਣਾ।
ਹਾਂ, ਇਹ ਸਿਸਟਮ ਜਿਹੜੇ ਹੁਣ ਆਪਾਂ ਉੱਥੇ ਪਰਮਾਨੈਂਟ ਜਿਹੜੀ ਸੈਟਲਮੈਂਟ ਵਾਲਾ ਸਿਸਟਮ ਆਪਾਂ ਨੇ ਤੋਰ ਲਿਆ ਨਾ, ਇਹ ਚੀਜ਼ ਬਹੁਤ ਮਾੜੀ ਆ ਬਾਈ। ਮੈਂ ਜਿਹੜੀ ਗੇਮ ਸਮਝੀ ਉਹ ਐਂਡ ਗੇਮ ਸਮਝੀ ਵੀ ਐਂਡ ਕੀ ਆ, ਆਪਣਾ ਅੰਤ ਕਿੱਥੇ ਆ, ਵੀ ਇੱਥੇ ਲੋਕ ਕਿਹੜੀ ਚੀਜ਼ ਨੂੰ ਕਾਮਯਾਬੀ ਸਮਝ ਰਹੇ ਆ। ਮੁੱਕਦੀ ਹੈ ਬਾਈ ਗੱਲ ਇੱਕ ਘਰ ਤੇ ਇੱਕ ਗੱਡੀ ਤੇ।
ਉਹ ਤਾਂ ਇੱਥੇ ਹੈਗਾ।
ਇਹੀ ਤਾਂ ਬਾਈ ਗੱਲ ਆ। ਇਹ ਚੀਜ਼ ਮੈਨੂੰ।